ਲਓ ਜੀ, ਸਵਾਗਤ ਆ ਤੁਹਾਡਾ ਸਾਡੇ YouTube channel ਤੇ। ਤੇ ਲਓ ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਟਾਈਮ ਹੋ ਗਈ ਸਾਢੇ ਸੱਤ, ਤਰੀਕ ਬਾਈ ਜੀ ਹੈਗੀ ਅੱਜ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ। ਤੇ ਲਓ ਜੀ, ਬੋਲੀ ਜਿਹੜੀ ਸਟਾਰਟ ਹੋਣ ਲੱਗੀ ਹੈ, ਦੇਖਦੇ ਹਾਂ ਫਿਰ ਅੱਜ ਜਿਹੜਾ ਰੇਟ ਕਿੱਥੇ ਤੱਕ ਜਾਂਦਾ। ਲਓ ਜੀ,
ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ, ਵੀਹ ਰੁਪਏ, ਤਿੰਨ ਸੌ ਵੀਹ ਰੁਪਏ, ਤਿੰਨ ਸੌ ਵੀਹ ਰੁਪਏ
ਤਿੰਨ ਸੌ ਕਰ, ਦਸ ਕਰ,
ਗੁਰੂ ਸਰ ਜਾਏਗਾ ਬਈ?
ਜਾਊਗਾ। ਤਿੰਨ ਸੌ ਵੀਹ ਰੁਪਏ ਬੋਲਾਂਗੇ ਨੇ, ਤਿੰਨ ਸੌ ਵੀਹ ਰੁਪਏ।
ਲਓ ਜੀ, ਪਹਿਲੀ ਜਿਹੜੀ ਟਰਾਲੀ ਲੱਗੀ ਆ ਤਿੰਨ ਸੌ ਤੇ ਵੀਹ ਰੁਪਏ ਲੱਗ ਗਈ ਜੀ। ਤੇ ਨਾਗ ਰਹੇ ਸੱਤ ਹੋਰ ਜੀ। ਟਰਾਲੀਆਂ ਆਈਆਂ ਸਾਰੀਆਂ ਅੱਠ ਅੱਜ।
ਨਹੀਂ ਨਿਕਲੂ ਸਾਰੀ ਹੈ। ਹਾਂਜੀ, ਤਰਪਾਲ ਦੀ ਹੈ ਜੀ ਇਹ ਹੈ ਅੰਦਰ ਵਰਗੀ। ਬੋਲੋ ਜੀ।
ਕਹਿੰਦੇ ਤਿੰਨ ਸੌ ਗੁਰੂ ਸਰ।
ਬਾਈ ਪੰਜ ਸੌ ਰੁਪਇਆ ਮੇਰੇ ਲਈ ਤਾਂ ਭਲਾ ਮੁਫਤ ਲੈ ਜਾ। ਹੁਣ ਅਗਲੇ ਤੇਲ ਮਹਿੰਗਾ ਹੋ ਗਿਆ, ਕਹਿੰਦੇ ਬਾਈ ਰੇਟ ਵਧਾ ਦਿਓ। ਬੋਲੋ ਜੀ।
ਦੋ ਸੌ ਸੱਠ,
ਦੋ ਸੌ ਸੱਠ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਰੁਪਏ।
ਪੰਜ ਕਰ।
ਬੋਲਾਂਗੇ ਨੇ।
ਪੱਚੀ ਲੰਡੇ।
ਕਿੱਥੇ ਜਾਣੀ ਬਈ? ਲੰਡੇ ਜਾਏਗਾ ਬਾਈ? ਅੱਠ ਸੌ ਰੁਪਇਆ ਕਿਰਾਇਆ।
ਕੀ ਕਰਦੇ ਬਈ?
ਤੀਹ ਰੁਪਏ ਜੀ, ਤਿੰਨ ਸੌ ਤੀਹ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ ਬੋਲਾਂਗੇ ਨੇ।
ਪੈਂਤੀ।
ਤਿੰਨ ਸੌ ਪੈਂਤੀ ਰੁਪਏ ਲੰਡੇ ਬਾਈ, ਅੱਠ ਸੌ ਰੁਪਇਆ ਕਿਰਾਇਆ।
ਲਓ ਜੀ, ਦੂਸਰੀ ਟਰਾਲੀ ਲੱਗੀ ਆ ਤਿੰਨ ਸੌ ਤੇ ਪੈਂਤੀ ਰੁਪਏ। ਤੇ ਤੀਸਰੀ ਟਰਾਲੀ ਦੇਖਦੇ ਹਾਂ ਜੀ ਕੀ ਰੇਟ ਜਾਂਦੀ ਆ। ਤੇ ਨਾਗ ਰਹਿ ਗਏ ਪੰਜ ਹੋਰ ਜੀ। ਅੱਜ ਜਿਹੜਾ ਰੇਟ ਥੋੜ੍ਹਾ ਜਿਹਾ ਵੱਧ ਗਿਆ ਜੀ।
ਬੋਲੋ ਬਾਈ, ਉਸੇ ਨਾਲ ਦੀ ਆ। ਦੋ ਸੌ ਅੱਸੀ ਰੁਪਏ, ਪਚਾਸੀ, ਨੱਬੇ,
ਉਸੇ ਰੇਟ ਹੀ ਕਰ ਯਾਰ।
ਤਿੰਨ ਸੌ ਪੈਂਤੀ।
ਤਿੰਨ ਸੌ ਪੈਂਤੀ ਰੁਪਏ, ਤਿੰਨ ਸੌ ਪੈਂਤੀ ਬੋਲਾਂਗੇ ਨੇ।
ਜਾਊਗਾ ਬਾਈ ਕੁਛ।
ਜਾਊਗਾ ਬਾਈ, ਜਾਊਗਾ। ਤਿੰਨ ਸੌ ਪੈਂਤੀ ਰੁਪਏ ਬਾਈ, ਦੋਵੇਂ ਇਕੱਠੀਆਂ ਹੀ ਲੈ ਜਾਓ।
ਲੋ ਲਓ ਜੀ, ਇਹ ਵੀ ਤਿੰਨ ਸੌ ਤੇ ਪੈਂਤੀ ਰੁਪਏ ਲੱਗ ਗਿਆ ਜੀ। ਲਓ ਜੀ, ਚੌਥੀ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ ਆ।
ਆਤੀ ਅੰਦਰ ਦੀ ਬਾਈ।
ਅੰਦਰ ਦੀ ਤੂੜੀ ਬੋਲੋ ਬਾਈ, ਬੋਲੋ ਜੀ ਬੋਲੋ। ਚੱਲ ਗੋਪੀ, ਉਹਦੇ ਨਾਲ ਤਾਂ ਚੰਗੀ ਆ।
ਦੋ ਸੌ ਤੀਹ ਲਾ ਦੇ।
ਦੋ ਸੌ ਤੀਹ ਰੁਪਏ, ਪੈਂਤੀ ਰੁਪਏ। ਬਾਈ ਕਿੱਥੇ ਜਾਣੀ ਹੈ?
ਕਸਮ ਪੱਟੀ ਜਾਣੀ ਹੈ।
ਕਿਹਦੀ ਟਰਾਲੀ ਵੀਰੇ? ਦਸ ਪੱਟੀ ਜਾਏਗਾ।
ਹਾਈ ਨੂੰ ਸਾਈਡ ਤੇ ਹੈ। ਕੰਡਾ ਕੁੰਡਾ ਕੰਡਾ ਨੂੰ ਕਰਾ ਲਾਂਗੇ।
ਪੰਜ ਸੌ ਰੁਪਏ ਕਿਰਾਇਆ ਬਾਈ। ਬੋਲੋ ਬਾਈ।
ਢਾਈ ਸੌ।
ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ। ਉਹ ਬਾਈ ਬੋਲੀ ਦਿੱਤਾ, ਉਹਨੇ ਵੀ ਲੈਣੀ, ਤੂੰ ਵੀ ਲੈਣੀ। ਇਹ ਕਾਲੀ ਹੈ ਤਾਂ ਭਲਾ ਚਿੱਟੀ ਲੈ ਲਾ ਗਾਂਹ ਜਾ ਕੇ।
ਪੰਜ ਹੋਰ ਕਰ ਦੇ ਫਿਰ।
ਦੇ ਦੇ ਯਾਰ ਇਹਨੂੰ।
ਅੱਸੀ, ਪਚਾਸੀ, ਦੋ ਸੌ ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ। ਬੋਲਾਂਗੇ ਨਾ? ਪੰਜ, ਤਿੰਨ ਸੌ ਪੰਜ ਬੋਲਦਾ ਕੋਈ? ਆ ਜਾ ਫਿਰ।
ਲੈ ਪੰਜਾਹ ਰੁਪਏ ਦੇ ਯਾਰ।
ਲਓ ਜੀ, ਇਹ ਲੱਗ ਗਈ ਤਿੰਨ ਸੌ ਤੇ ਪੰਜ ਰੁਪਏ ਜੀ ਪੰਜਵੀਂ ਟਰਾਲੀ। ਤੇ ਛੇਵੀਂ ਟਰਾਲੀ ਦੇਖਦੇ ਹਾਂ ਕੀ ਰੇਟ ਜਾਂਦੀ। ਇਹ ਵੀ ਤੂੜੀ ਜਿਹੜੀ ਬਹੁਤ ਵਧੀਆ ਸਾਫ਼ ਤੂੜੀ ਅੰਦਰ ਦੀ ਆ। ਇਹ ਕੁਆਲਿਟੀ ਕਰੋ ਚੈੱਕ, ਪੂਰੀ ਬਹੁਤ ਵਧੀਆ ਤੂੜੀ।
ਜਾ ਬਈ ਹੁਣ ਛੱਡ ਗਿਆ ਤੂੰ।
ਕਿਹਦੀ ਹੈ ਬਾਈ?
ਮੈਂ ਨਹੀਂ ਤਾਂ ਬੰਦੇ ਨਹੀਂ ਮੰਨਦਾ ਹੁੰਦਾ ਕਿਵੇਂ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ। ਦੋ ਸੌ ਅੱਸੀ, ਤਿੰਨ ਸੌ
ਤਿੰਨ ਸੌ ਰੱਖ ਯਾਰ।
ਪੰਜ।
ਪੰਜ ਜਾਊਗਾ ਪੁੱਛੀ ਬਾਈ,
ਦਸ ਕਰ ਯਾਰ।
ਕਸਮ ਪੱਟੀ ਜਾਣਾ। ਹਾਂ,
ਜਾਏਗਾ ਬਾਈ? ਪੰਜ ਸੌ ਰੁਪਇਆ। ਬੋਲ ਬੋਲ ਛੇਤੀ ਕਰ, ਉਹਦੇ ਨਾਲ ਕਰ ਲਾ ਫਿਰ।
ਆ ਜਿਹੜਾ ਕਹਿਦਾ ਠੀਕ ਹੈ, ਲੈਣੀ ਭਰਾ ਉਹਦਾ ਕਿਉਂ ਬਈ?
ਤਿੰਨ ਸੌ ਰੁਪਇਆ, ਦਸ,
ਪੰਜ
ਪੰਦਰਾਂ, ਵੀਹ, ਤਿੰਨ ਸੌ ਵੀਹ,
ਉਹ ਪੰਜ ਨਹੀਂ, ਪੰਜ ਹੋਰ ਪਾ। ਪੱਚੀ ਕਰ।
ਪੱਚੀ, ਤੀਹ, ਪੈਂਤੀ, ਚਾਲੀ,
ਪੈਂਤੀ ਕਰ। ਹੁਣ ਪੁੱਛ ਲੈ।
ਤਿੰਨ ਸੌ ਚਾਲੀ ਬੋਲਾਂਗੇ ਨਾ? ਤੇਰੀ ਆ ਤਿੰਨ ਸੌ ਚਾਲੀ ਰੁਪਏ ਬਾਈ। ਆ ਯਾਰ
ਲਓ ਜੀ, ਇਹ ਲੱਗੇ ਤਿੰਨ ਸੌ ਤੇ ਚਾਲੀ ਰੁਪਏ। ਅੱਜ ਜਿਹੜਾ ਰੇਟ ਜੀ ਸਾਢੇ ਤਿੰਨ ਸੌ ਦੇ ਆਸ-ਪਾਸ ਪਹੁੰਚ ਗਿਆ ਜੀ, ਥੋੜੀ ਵਿੱਥ ਰਹਿ ਗਈ ਜੀ। ਲਓ ਜੀ, ਟਰਾਲੀਆਂ ਰਹਿ ਗਈਆਂ ਤਿੰਨ ਹੋਰ ਜੀ, ਇਹਨਾਂ ਦਾ ਦੇਖਦੇ ਹਾਂ ਕੀ ਰੇਟ ਜਾਂਦੀਆਂ ਜੀ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਥੋੜੀ ਬੋਲੋ ਜੀ।
ਨਹੀਂ ਜਾਣਾ।
ਹੈਂ,
ਛੇ ਸੌ ਦਾ ਹਰੀ ਨਾਲ ਦਵਾਉਣਾ ਉਹਨਾਂ ਗਾਂ ਪੱਟੀਆਂ ਰਹਿ ਜਾਉ।
ਬੋਲੋ ਹੀ ਬੋਲੋ। ਉਹ ਤਾਂ ਅਜੇ ਵੀ ਕਹਿੰਦੇ ਦੱਸਦੇ ਆ।
ਤਾਂ ਹੀ ਤਾਂ ਕਹੀ ਜਾਂਦਾ ਫਿਰ ਉਹਨੂੰ ਤਾਂ ਚੱਲ ਦੋ ਜੜੇ ਲਾ ਲਊਗਾ।
ਹਾਂਜੀ, ਢਾਈ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ?
ਸੱਠ, ਸੱਤਰ, ਅੱਸੀ, ਪੂਰਾ ਤਿੰਨ ਸੌ ਕਰ।
ਪੰਜ, ਦਸ, ਪੰਦਰਾਂ,
ਦਸ, ਵੀਹ ਕਰ।
ਵੀਹ, ਪੱਚੀ, ਤਿੰਨ ਸੌ ਪੱਚੀ ਬੋਲਦਾ ਕੋਈ? ਤਿੰਨ ਸੌ ਪੱਚੀ ਰੁਪਏ ਬਾਈ ਜੀ।
ਲਓ ਜੀ, ਇਹ ਲੱਗ ਗਈ ਤਿੰਨ ਸੌ ਤੇ ਪੱਚੀ ਰੁਪਏ। ਤੇ ਲਓ ਜੀ, ਨਗ ਰਹਿ ਗਏ ਸਾਰੇ ਦੋ ਹੋਰ ਜੀ। ਇਹ ਵੀ ਤੂੜੀ ਜਮਾਂ ਸਾਫ਼ ਹੈ ਜੀ।
ਠੰਡਾ ਵਾਲਾ ਗਾਹਕ ਆਉਣ ਲੱਗਾ।
ਹੂੰ।
ਤਰਦੀ ਬਾਹਰ ਦੀ ਹੈ ਬਾਈ,
ਬਾਹਰ ਦੀ ਹੈ ਕਿ ਅੰਦਰ ਦੀ ਬਾਈ? ਗਿੱਲੀ ਗੁੱਲੀ ਬਾਈ?
ਐਂ ਨਿਕਲੂਗੀ ਸਾਰੀ।
ਗਿੱਲੀ ਨਾ ਹੋਵੇ।
ਬੋਲੋ ਜੀ। ਢਾਈ ਸੌ ਪਚਵੰਜਾ। ਬਾਈ ਦਿੱਲੀ ਵਾਲੇ ਸਕੂਲ ਕੋਲ ਜਾਏਗਾ, ਫਰੀਦਕੋਟ ਰੋਡ ਤੇ ਸੇਮ ਨਾਲੇ ਕੋਲੇ।
ਕਾਸਮ ਪੱਟੀ ਜਾ ਲੇਗਾ।
ਬੋਲੋ ਬੋਲੋ, ਛੇਤੀ ਕਰੋ।
ਇਹ ਲੋਕਲ ਲਾਉਣੀ ਆ, ਸ਼ਹਿਰ ਲਾਉਣੀ ਆ?
ਲੋਕਲ ਲਾਉਣੀ ਆ ਤਾਂ ਦਾ ਤੇ ਤਿੰਨ ਸੌ ਰੁਪਿਆ ਬਾਈ ਉੱਥੋਂ ਦਾ।
ਉਹ ਕਾਸਮ ਪੱਟੀ।
ਹਾਂ ਬੋਲੋ ਬਾਈ।
ਪਚਵੰਜਾ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ। ਬੋਲਾਂਗੇ ਨੇ ਤਿੰਨ ਸੌ ਪੰਦਰਾਂ ਰੁਪਏ ਬਾਈ ਆਪਣੀ ਇੱਥੇ ਲੋਨੀ।
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪੰਦਰਾਂ ਰੁਪਏ ਜੀ। ਲਓ ਜੀ, ਨਾਗ ਰਹਿ ਗਿਆ ਲਾਸਟ ਜੀ, ਇਹ ਦੇਖਦੇ ਹਾਂ ਕੀ ਰੇਟ ਜਾਂਦੀ ਹੈ ਜੀ।
ਚੱਲ ਗੁਰੇ। ਹਾਂ, ਕਸਮ ਭੱਟੀ ਜਾਏਗਾ? ਨਹੀਂ ਜਾਣਾ ਬਾਈ। ਤਿੰਨ ਸੌ ਵੀਹ ਰੁਪਏ, ਪੱਚੀ, ਤੀਹ ਰੁਪਏ, ਤਿੰਨ ਸੌ ਤੀਹ ਬੋਲਾਂਗੇ। ਪੈਂਤੀ, ਦੋ ਬਲਾ ਚਾਲੀ, ਉਨਤਾਲੀ, ਸਾਢੇ ਤਿੰਨ ਸੌ ਬੋਲਾਂਗੇ ਨਾ, ਸਾਢੇ ਤਿੰਨ ਸੌ ਜੀ।
ਲਓ ਜੀ, ਇਹ ਲੱਗ ਗਈ ਲਾਸਟ ਟਰਾਲੀ ਸੀ, ਇਹ ਲੱਗ ਗਈ ਸਾਢੇ ਤਿੰਨ ਸੌ ਰੁਪਇਆ ਲੱਗ ਗਈ। ਅੱਜ ਦਾ ਜਿਹੜਾ ਟੌਪ ਰੇਟ ਆ ਜੀ ਉਹ ਸਾਢੇ ਤਿੰਨ ਸੌ ਰੁਪਇਆ ਜੀ। ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਦਾ ਜਿਹੜਾ ਰੇਟ ਆ ਸਾਢੇ ਤਿੰਨ ਸੌ ਰੁਪਇਆ ਹੋ ਗਈ ਤੂੜੀ ਅੱਜ ਜੀ। ਤੇ ਬਹੁਤ ਬਹੁਤ ਧੰਨਵਾਦ ਜੀ, ਤੇ ਵੀਡੀਓ ਨੂੰ ਕਰੋ ਸ਼ੇਅਰ ਜੀ ਵੱਧ ਤੋਂ ਵੱਧ, ਤੇ ਮਿਲਦੇ ਹਾਂ ਠੀਕ ਕੱਲ੍ਹ ਨੂੰ ਸਾਢੇ ਸੱਤ ਵਜੇ।